ਲਿਖਿਆ ਹੋਇਆ, "ਦੇਸ਼ ਹੀ ਬਾਬਰ ਮੋਹਿ ਹੈ ਸ਼ੁਭ ਕਰਮਣ ਤੇ ਕਬਹੂੰ ਨਾ ਤੇ ਉੱਥੇ ਜਦੋਂ ਮੈਂ ਦੇਖਿਆ, ਮੈਂ ਕਮਾਲ ਆ ਯਾਰ ਵੀ Kenyia ਦੇ ਵਿੱਚ ਪੰਜਾਬੀ 'ਚ ਇਹ ਕੁਝ ਵੀ ਲਿਖਿਆ ਹੋਇਆ ਤੇ ਆਪਣੇ ਪੱਗ ਵਾਲੇ ਸਿੰਘ ਦੀ ਫੋਟੋ ਵੀ ਲੱਗੀ ਹੋਈ ਆ।
ਹਾਂ ਹਾਂ।
ਜਿਹੜੇ ਸੰਸਾਰ ਜੰਗ ਦੇ ਵਿੱਚ ਜਿਹੜੇ ਜਿਹੜੇ ਦੇਸ਼ਾਂ ਦੇ ਸਿਪਾਹੀ ਲੜੇ ਸੀ, ਉਹ ਦੋ ਤਿੰਨ ਜਣੇ ਦੇ ਉੱਥੇ ਬਣੇ ਹੋਏ ਸੀਗੇ। ਤੇ ਉਹਨਾਂ ਹੋਟਲ ਵਾਲਿਆਂ ਨੇ ਆਪਦੀ ਰਿਸੈਪਸ਼ਨ ਦੇ ਨਾਲ ਹੀ ਸੰਸਾਰ ਜੰਗ ਦਾ ਇੱਕ ਅਜਾਇਬ ਘਰ, ਮਿਊਜ਼ੀਅਮ ਵੀ ਬਣਾਇਆ ਹੋਇਆ ਸੀਗਾ। ਸੋ ਉੱਥੇ ਮੈਂ ਗਿਆ। ਉੱਥੇ ਮੈਂ ਜਦੋਂ ਗਿਆ ਤੇ ਪਹਿਲਾਂ ਤਾਂ ਮੈਨੂੰ ਉਹ ਕਹਿੰਦਾ, "ਹੇ ਸਿੰਘ।" ਉੱਥੇ ਨਾ ਅਫਰੀਕਾ 'ਚ ਤਾਂ ਖਾਸ ਕਰ Kenyia 'ਚ ਸਿੰਘਾਂ ਨੂੰ ਕਾਲਾ ਸਿੰਘਾ ਕਿਹਾ ਜਾਂਦਾ।
ਕਾਲਾ ਸਿੰਘਾ ਕਹਿੰਦੇ ਨੇ।
ਤੇ ਉਹਨੇ ਮੈਨੂੰ ਕਿਹਾ, ਕਹਿੰਦਾ, "ਹੇ ਕਾਲਾ ਸਿੰਘਾ, from where you are?" ਮੈਂ ਇੰਡੀਆ ਤੋਂ ਆਇਆ। ਕਹਿੰਦਾ, ਸਾਡੇ ਕੋਲ ਵੀ, ਕਹਿੰਦਾ, ਤੇਰੇ ਨਾਲ ਦਾ ਇੱਕ ਬੰਦਾ ਹੈਗਾ ਉੱਥੇ, ਅਸੀਂ, ਕਹਿੰਦਾ ਵੀ ਉਹਦੀ ਉਹ ਲਾਈ ਹੋਈ ਆ।
ਅੱਛਾ, ਠੀਕ ਹੈ।
ਮੈਂ ਬੜਾ ਖੁਸ਼ ਹੋਇਆ ਤੇ ਹੈਰਾਨੀ ਵੀ ਹੋਈ। ਤੇ ਉਹ ਮਹਿੰਗਾ ਵੀ ਬੜਾ ਸੀ ਉੱਥੇ ਹੋਟਲ, ਬੜਾ ਪੰਜ ਤਾਰੇ ਸੀਗਾ ਉਹ।
ਹਾਂ।